ਮਾਫ ਕਰਿਓ, ਅਸੀਂ ਇਸ ਕੰਮ ਤੇ ਵੀ ਲੱਗੇ ਹੋਏ ਹਾਂ ਵੀ ਸਿਰ ਤੇ ਹੱਥ ਰੱਖ ਦਿਓ ਜੀ। ਲੋਕ ਸਾਨੂੰ ਵੀ ਕਹੀ ਜਾਂਦੇ, ਹਾਲਾਂਕਿ ਅਸੀਂ ਤਾਂ ਬਿਲਕੁਲ ਜ਼ੀਰੋ ਲੈਵਲ ਤੇ ਇੱਕ ਪ੍ਰਚਾਰ ਰੱਖਾਂ ਛੋਟੇ ਜਿਹੇ। ਲੋਕੀ ਮਿਲਣਗੇ, ਬਾਬਾ ਜੀ ਹੱਥ ਰੱਖ ਦਿਓ ਬੱਚੇ ਦੇ ਸਿਰ ਤੇ, ਇਹਦੇ ਸਿਰ ਤੇ ਹੱਥ। ਇਹ ਸਿਰਫ ਸਿੱਖੀਆਂ ਸਿਖਾਈਆਂ ਗੱਲਾਂ ਨੇ ਵੀ ਕੋਈ ਸੰਤ ਤੁਹਾਡੇ ਸਿਰ ਤੇ ਹੱਥ ਰੱਖਦਾ, ਕੋਈ ਨਾਮ ਜਪਣ ਵਾਲਾ ਗੁਰਸਿੱਖ ਮਹਾਰਾਜ ਹੱਥ ਰੱਖ ਦਿਓ। ਹੱਥ ਰੱਖਣ ਨਾਲ ਨਹੀਂ ਕੁਝ ਵੀ ਹੋਇਆ। ਗੁਰੂ ਦੇ ਵੀ ਹੱਥ ਦੀ ਜਿਹੜੀ ਵਿਆਖਿਆ ਮਹਾਰਾਜ ਨੇ ਕੀਤੀ ਨਾ ਬਾਣੀ ਅੰਦਰ ਕਿ ਸਮਰੱਥ ਗੁਰੂ ਸਿਰ ਹੱਥ ਧਰਿਓ, ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮੱਥਾ। ਉਸ ਹੱਥ ਦੀ ਡੈਫੀਨੇਸ਼ਨ ਪਤਾ ਕੀ ਹੈ? ਇਹ ਨਹੀਂ ਕਿ ਗੁਰੂ ਨੇ ਬਾਹਰੀ ਤੌਰ ਤੇ ਇਦਾਂ ਹੱਥ ਰੱਖਤਾ। ਉਸ ਹੱਥ ਦੀ ਡੈਫੀਨੇਸ਼ਨ ਇਹ ਹੈ ਕਿ ਜੇ ਇੱਕ ਗੁਰ ਕੀ ਸਿੱਖ ਸੁਣੀ, ਭਾਈ ਜਦੋਂ ਤੂੰ ਇੱਕ ਗੁਰੂ ਦੀ ਸਿੱਖਿਆ ਸੁਣਨੀ ਸ਼ੁਰੂ ਕਰਤੀ, ਸਮਝੋ ਗੁਰੂ ਨੇ ਤੇਰੇ ਸਿਰ ਤੇ ਹੱਥ ਰੱਖ ਦਿੱਤਾ। ਗੁਰੂ ਦੀ ਸਿੱਖਿਆ ਸੁਣਨੀ ਹੀ ਗੁਰੂ ਦਾ ਹੱਥ ਹੈ। ਇਹਨੂੰ ਹਜ਼ੂਰ ਕਹਿੰਦੇ, ਜੇ ਇੱਕ ਗੁਰ ਕੀ ਸਿੱਖ ਸੁਣੀ, ਮਤ ਵਿੱਚ ਰਤਨ ਜਵਾਹਰ ਮਾਣਕ। ਕਦੋਂ ਪ੍ਰਗਟ ਹੋਣਗੇ? ਜੇ ਇੱਕ ਗੁਰ ਕੀ ਸਿੱਖ ਸੁਣੀ, ਫਿਰ ਗੁਰੂ ਨੇ ਹੱਥ ਕਿਹੜਾ ਰੱਖਿਆ? ਗੁਰਾ ਇੱਕ ਦੇ ਬੁਝਾਈ, ਬੁਝਾਈ ਦਾ ਅਰਥ ਅਕਲ। ਕਹਿੰਦੇ ਗੁਰੂ ਨੇ ਮੱਤ ਦੇ ਦਿੱਤੀ। ਗੁਰੂ ਦੀ ਮੱਤ ਹੀ ਤੇਰੇ ਸਿਰ ਤੇ ਹੱਥ ਹੈ। ਗੁਰੂ ਨੇ ਹੱਥ ਰੱਖਿਆ, ਤੈਨੂੰ ਮੱਤ ਦੇ ਦਿੱਤੀ ਭਾਈ, ਤੇਰੇ ਔਗਣ ਨਾਸ਼ ਹੋ ਗਏ, ਗੁਣ ਆਉਣੇ ਸ਼ੁਰੂ ਹੋ ਗਏ। ਪਰੋ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰੂ ਦੀ ਮੱਤ ਵਿਸਰ ਨਾ ਜਾਵੇ। ਜਦੋਂ ਗੁਰੂ ਨੇ ਮੱਤ ਦਿੱਤੀ, ਉਹ ਮੱਤ ਕੀ ਸੀ? ਗੁਰੂ ਨੇ ਮੱਤ ਦਿੱਤੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਬਦ ਹੀ ਮੈਂ ਤੁਹਾਡੇ ਸਮਕਸ਼ ਰੱਖਾਂਗਾ। ਉਹਦੇ ਵਿੱਚ ਹਜ਼ੂਰ ਕਹਿੰਦੇ, ਭਾਈ ਚੁਗਲੀ ਨਾ ਕਰਿਆ ਕਰ, ਨਿੰਦਿਆ ਨਾ ਕਰਿਆ ਕਰ, ਪਰਾਈ ਤਾਤ ਛੱਡ ਦੇ। ਇਹ ਗੁਰੂ ਦੀ ਮੱਤ ਹੈ। ਜਦੋਂ ਉਹ ਚੀਜ਼ਾਂ ਛੱਡਣ ਲੱਗ, ਸਮਝੋ ਗੁਰੂ ਦਾ ਹੱਥ ਹੈ ਸਿਰ ਤੇ। ਜੇ ਆਪਾਂ ਕਹੀਏ ਅੰਮ੍ਰਿਤ ਵੀ ਛਕਿਆ ਹੋਇਆ, ਪਾਠ ਵੀ ਪੜ੍ਹ ਰਹੇ, ਈਰਖਾ ਨਹੀਂ ਛੱਡ ਰਹੇ, ਫਿਰ ਗੁਰੂ ਦਾ ਕੋਈ ਸਿਰ ਤੇ ਹੱਥ ਨਹੀਂ ਛੱਡਦਾ। ਉਦੋਂ ਸ਼ਬਦ ਵਸਿਆ ਜਦੋਂ ਗੁਰੂ ਨੇ ਮੱਤ ਦਿੱਤੀ। ਮੱਤ ਦੇਣੀ ਹੀ ਸਿਰ ਤੇ ਹੱਥ ਰੱਖਣਾ। ਇਹਨੂੰ ਧਿਆਨ ਨਾਲ ਸੁਣਿਓ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਉਹ ਮੱਤ ਦੇਣਗੇ, ਬੁਝਾਈ ਦੇਣਗੇ, ਫਿਰ ਕੀ ਕਹਿਣਗੇ ਕਿ ਭਾਈ ਚੁਗਲੀ ਨਾ ਕਰਿਆ ਕਰ। ਮਹਾਰਾਜ ਜੇ ਚੁਗਲੀ ਕੀਤੀ, ਕਹਿੰਦੇ ਜਿਸ ਅੰਦਰ ਚੁਗਲੀ ਚੁਗਲੋ ਵੱਜੇ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਤੂੰ ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜ ਦਿੱਤਾ, ਤੂੰ ਚੁਗਲੀ ਕਰਕੇ ਕਿਸੇ ਦਾ ਨੁਕਸਾਨ ਕਰ ਦਿੱਤਾ, ਤੂੰ ਚੁਗਲੀ ਕਰਕੇ ਕਿਸੇ ਦੀ ਨੌਕਰੀ ਵਿਗਾੜ ਦਿੱਤੀ ਹੈ, ਤੂੰ ਚੁਗਲੀ ਕਰਕੇ ਕਿਸੇ ਦਾ ਨੁਕਸਾਨ ਕੀਤਾ। ਹੁਣ ਯਾਦ ਰੱਖੀ, ਤੇਰਾ ਕੀਤਾ ਕਰਤਿਆਂ ਸਭ ਗਿਆ ਦਾ ਅਰਥ ਜਿੰਨਾ ਤੂੰ ਪਾਠ ਕੀਤਾ ਉਹ ਗਿਆ ਸਭ ਕੁਝ। ਕਿਉਂ ਤੂੰ ਕਪਟ ਰੱਖ ਕੇ, ਪਰਾਈ ਧਾਤ ਦਿਲ ਵਿੱਚ ਈਰਖਾ ਰੱਖ ਕੇ ਉਹਦੀ ਚੁਗਲੀ ਕੀਤੀ? ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰੈ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਭਇਆ। ਕਹਿੰਦੇ ਭਾਈ ਉਹਦਾ ਮੂੰਹ ਰੱਬ ਦੀ ਦਰਗਾਹ 'ਚ ਵੀ ਕਾਲਾ, ਇੱਥੇ ਵੀ ਲੋਕਾਂ 'ਚ ਹੁੰਦਾ ਯਾਰ ਉਹਨੇ ਚੁਗਲੀ ਕਰਕੇ ਮੇਰਾ ਕੰਮ ਵਿਗਾੜਿਆ, ਲੋਕੀ ਉਹਨੂੰ ਚੁਗਲ ਕਹਿਣ ਲੱਗ ਪਏ। ਗੁਰਾ ਇੱਕ ਦੇ ਬੁਝਾਈ, ਗੁਰੂ ਦੀ ਮੱਤ, ਗੁਰੂ ਦੀ ਅਕਲ ਸਿੱਖ ਨੂੰ ਕੀ ਹੈ ਭਾਈ? ਜਦੋਂ ਗੁਰੂ ਨੇ ਮੱਤ ਦੇਤੀ, ਸਮਝੋ ਹੱਥ ਰੱਖਤਾ ਸਿਰ। ਫਿਰ ਪਾਤਸ਼ਾਹ ਕਹਿਣਗੇ ਭਾਈ ਪਰਾਈ ਤਾਤ ਈਰਖਾ ਛੱਡ ਦੇ। ਮਹਾਰਾਜ ਕਿਉਂ? ਹਜ਼ੂਰ ਗੁਰੂ ਰਾਮਦਾਸ ਮਹਾਰਾਜ ਕਹਿਣਗੇ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਉਸ ਦੇ ਆਖੇ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਜੇ ਤੂੰ ਚਾਹੁੰਦਾ ਤੇਰੇ ਸਿਰ ਤੇ ਗੁਰੂ ਰਾਮਦਾਸ ਸਾਹਿਬ ਦਾ ਹੱਥ ਹੋਵੇ, ਫਿਰ ਕਿਸੇ ਨਾਲ ਈਰਖਾ, ਜੈਲਸੀ, ਪਰਾਈ ਤਾਤ, ਨਿੰਦਿਆ, ਚੁਗਲੀ, ਇਹ ਚੀਜ਼ਾਂ ਛੱਡਣੀਆਂ ਪੈਣਗੀਆਂ। ਫਿਰ ਗੁਰੂ ਦਾ ਸ਼ਬਦ ਵਸਣਾ ਹਿਰਦੇ ਵਿੱਚ। ਫਿਰ ਤੇਰਾ ਇੱਕ ਪੜ੍ਹਿਆ ਜਪਜੀ ਸਾਹਿਬ ਗੁਰੂ ਰਾਮਦਾਸ ਮਹਾਰਾਜ ਨੂੰ ਪ੍ਰਵਾਨ ਹੋ ਜਾਣਾ। ਫਿਰ ਤੇਰਾ ਕੀਤਾ ਹੋਇਆ ਮੂਲ ਮੰਤਰ ਗੁਰੂ ਰਾਮਦਾਸ ਮਹਾਰਾਜ ਨੂੰ ਪ੍ਰਵਾਨ ਹੈ। ਤੇ ਜੇ ਤੂੰ ਸੁਖਮਨੀ ਦਾ ਪਾਠ ਕਰਕੇ ਚੁਗਲੀ ਕੀਤੀ, ਸੁਖਮਨੀ ਦਾ ਪਾਠ ਵੀ ਨਹੀਂ ਪ੍ਰਵਾਨ। ਜੇ ਤੂੰ ਪਾਠ ਸੁਖਮਨੀ ਦਾ ਕੀਤਾ ਪੂਰਾ ਤੇ ਜਾ ਕੇ ਕਰਤੀ ਚੁਗਲੀ ਕਿਸੇ ਦੀ, ਕੰਮ ਵਿਗਾੜਤਾ, ਭਾਈ ਉਹ ਸੁਖਮਨੀ ਸਾਹਿਬ ਦਾ ਪਾਠ ਵੀ ਪ੍ਰਵਾਨ ਨਹੀਂ। ਕਿਉਂ? ਗੁਰੂ ਦਾ ਹੱਥ ਨਹੀਂ ਤੇਰੇ ਸਿਰ ਤੇ।